ਮਸਾਂ ਨੌ ਦਿਨ ਦਾ ਅੜਿਆ। ਪੁਰਾਣੇ ਤਾਂ ਪੁਰਾਣੇ ਹੁੰਦੇ ਆ, ਵਿੱਚ ਕਈ ਬਹੁਤ ਪੁਰਾਣੇ ਨੇ। ਇੰਦਰਪਾਲ ਬਾਜਵਾ ਜੀ ਵੱਡਾ ਵੀਰ ਆਇਆ ਹੋਇਆ। ਸਵਰਨ ਸਿੰਘ ਸੰਧੂ ਨੇ ਆਖਿਆ ਸੀ ਕਿ ਮੇਰੇ ਤਿੰਨ ਤਿੰਨ ਨਹੀਂ, ਮੇਰੇ ਚਾਰ ਪੁੱਤ ਹੈ, ਤੇ ਆਓ ਖੜਾ ਕਹਿੰਦੇ ਇੰਦਰਪਾਲ। ਇਹ ਦਿਲੋਂ ਦੁਆਵਾਂ ਨੇ। ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਇਧਰ ਸਾਡੇ ਡਾਕਟਰ ਸਾਹਿਬ ਬਹੁਤ ਵੱਡੀ ਸ਼ਖਸੀਅਤ ਹੈ, ਬੜੇ ਪਿਆਰ ਨਾਲ ਆਖਿਆ, ਫਿਰ ਨਾਲ ਲਾ ਕੇ ਫੋਨ ਹਰਵਿੰਦਰ ਨੂੰ ਫੜਾਵਾ ਤੇ ਮੈਂ ਵੀ ਇੱਕ ਹੀ ਗੱਲ।
ਮੁੰਡੇ ਨੇ ਆ ਸਾਲ ਯੂਰਪ ਦੇ ਵਿੱਚ ਭੰਗੜੇ ਪਵਾਏ ਐ, ਸਾਡੀ ਢੀਂਡਸੇ ਉਹਨਾਂ ਨੇ ਬੁੱਲਟ ਦੇਣਾ। ਪਰ ਦੂਜੇ ਪਾਸੇ ਟੋਰਾਂਟੋ ਕੱਪ ਦਾ ਬੈਸਟ ਓਏ ਸਾਹੋਕੇ ਵਾਲਾ ਰਵੀ ਇਸ ਵੇਲੇ ਬੱਲੇ ਬੱਲੇ ਕਰਵਾਉਂਦਾ ਹੋਇਆ। ਆਓ ਕਹਿੰਦੇ ਵੇਖਾਂਗੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦੇ ਵਾਧੇ ਕਰਦਾ ਹੋਇਆ ਮੇਰੇ ਮਿੱਤਰੋ, ਲਈ ਵਾਧਾ ਹੋਇਆ ਮੇਰੇ ਮਿੱਤਰੋ। ਇੱਕ ਪਾਸੇ ਦੀਸ਼ਾ ਚੱਕ ਦੇਸਰਾਜ ਵਾਲਾ, ਨਾਲ ਸ਼ੂਸ਼ਕ ਪਿੰਡਾ ਫੁੱਲੇ ਦਾ, ਲੱਲੀਆਂ ਵਾਲਾ ਬਿੱਲੀ ਵੀ ਹੈ। ਆ ਕਹਿੰਦੇ ਕੈਨੇਡਾ ਕੱਪ ਦਾ ਬੈਸਟ। ਲਓ ਮੁਕਾਬਲਾ ਸਿਰੇ ਦਾ, ਟੱਕਰ ਸਿਰੇ ਦੀ। ਓਏ ਭੱਜ ਓਏ ਭੱਜ ਓਏ ਭੱਜ ਓਏ, ਇੱਧਰ ਕਹਿੰਦੇ ਬੱਲੇ ਬੱਲੇ
ਬੱਲੇ ਬੱਲੇ ਹੋ ਗਈ ਹੈ। ਸਾਹੋ ਕੇ ਪਿੰਡ ਹੈ ਇਹ, ਜ਼ਿਲ੍ਹੇ ਮੋਗੇ ਦਾ ਲਾਸਟ ਪਿੰਡ ਪੈ ਜਾਂਦਾ ਹੈ, ਅੱਗੇ ਬਠਿੰਡਾ ਸ਼ੁਰੂ ਹੋ ਜਾਂਦਾ ਹੈ। ਇਹਦੇ ਮਾਤਾ ਜੀ ਨੇ ਚੋਲ ਤੇਲ ਚੋਇਆ, ਵਧਾਈਆਂ ਦਿੱਤੀਆਂ ਸਾਰੇ ਪਿੰਡ ਨੇ। ਇਹ ਸਨਮਾਨ ਐਵੇਂ ਨਹੀਂ ਮਿਲਦੇ। ਆ ਨਵ ਹੈ ਨੌਜਵਾਨ, ਨੂਰ ਮਹਿਲ ਦੀਆਂ ਗੱਲਾਂ, ਨਕੋਦਰ ਦੀਆਂ ਗੱਲਾਂ, ਜ਼ਿਲ੍ਹੇ ਜਲੰਧਰ ਦੀਆਂ ਗੱਲਾਂ। ਲਓ ਕਹਿੰਦੇ ਚੀਮਿਆਂ ਵਾਲਾ ਨਾਮ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਲਓ ਬਰਾਬਰ ਦੇ ਨੂੰ ਬਰਾਬਰ ਦੇ ਟੱਕਰੇ ਨੇ, ਰਾਹ ਬੰਦ ਕਰਤੇ ਮੁੰਡੇ ਨੇ। ਆਓ ਸੀਚੇਵਾਲ ਦੇ ਕਹਿੰਦੇ ਲੱਭੂ ਦੀਆਂ ਗੱਲਾਂ ਚੱਲੀਆਂ ਨੇ। ਲੱਭੂ ਲਾ ਤਗੜਾ ਜੱਫਾ, ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ ਇੰਦਰਪਾਲ ਦੀ ਹੈ। ਬਹੁਤ ਵੱਡਾ ਮੇਲਾ ਚੱਲਦਾ, ਬਾਬਾ ਖਜਾਨ ਸਿੰਘ ਜੀ ਦੀ ਮਿਹਰ ਹੈ। ਆ ਭਜਾ ਭਜਾ ਕੇ ਕਹਿੰਦੇ ਲੱਕ ਫੜਦਾ। ਇਹ ਅਕੈਡਮੀਆਂ ਦਾ ਪਹਿਲਾ ਮੈਚ ਹੈ, ਅੱਗੇ ਅੱਗੇ ਵੇਖੀ ਚੱਲੋ ਬਣਦਾ ਕੀ ਹੈ, ਅੱਗੇ ਅੱਗੇ ਦੇਖੋ ਬਣਦਾ ਕੀ ਹੈ ਕਿ
ਹੈਲੋ ਹੈਲੋ ਆ ਜਿਹੜੇ ਵੀ
ਦੀ ਰੇਡ ਹੈ, ਚਾਰ ਨੇ ਹੁਣ ਵੇਖਦੇ ਆ। ਲੈ ਵੀ ਫੁੱਲਿਆ ਦਸ ਹਜ਼ਾਰ ਦੇਣਾ, ਤਿੰਨ ਜੱਫੀਆਂ ਦਾ ਤਿੰਨ ਦਾ ਯੂਕੇ, ਨਾਲ ਸਾਡਾ ਕਹਿੰਦੇ ਪੀਟਾ ਦੇ ਦਿਓ। ਆ ਪ੍ਰਭ ਬਾਠ ਵਾਲਾ ਇਸ ਵੇਲੇ ਇਸ ਵੇਲੇ ਗੱਭਰੂ ਕਹਿੰਦੇ ਪੈਣ ਦੇ ਵਾਧੇ ਕਰਦਾ ਹੈ ਮੇਰੇ ਵੀਡੀਓ।
ਹੈਲੋ,
ਅਗਲੀ ਰੇਡ ਤੇ ਬੋਲ ਅਮਰੀਕ ਬਾਈ ਦੇ।
ਬਹੁਤ ਬਹੁਤ ਧੰਨਵਾਦ ਹੈ ਸੁਖਦੇਵ ਸਿੰਘ ਜੀ ਏਐਸਆਈ ਸਾਹਿਬ ਮੜਿਆਲੇ ਵਾਲੇ ਸਾਡੇ ਦਰਮਿਆਨ ਪੁੱਜੇ ਨੇ। ਧੰਨਵਾਦ ਹੈ ਸੁਖਦੇਵ ਸਿੰਘ ਏਐਸਆਈ ਸਾਹਿਬ। ਹਾਂ ਵੀ ਅਮਰੀਕ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਖੀਰਾ ਵਾਲੀਆ ਬੁਲਟ ਫੂਲੇ ਨੇ। ਉਹ ਬਾਈ ਤਾੜੀ ਪਾ ਬਣਦੀ ਆ, ਆਓ ਤਾੜੀਆਂ ਵੱਜਦੀਆਂ, ਫਿਰ ਪਤਾ ਲੱਗਦਾ ਲੋਕਾਂ ਦੇ ਮਨ ਲੱਗੇ ਹੁੰਦਾ। ਇਹ ਦੁਨੀਆ ਪੂਜਦੀ ਯੋਧਿਆਂ ਨੂੰ ਤੇ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ।
ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ, ਕਿ ਦਾ ਭੱਜਿਆਂ ਦਾ ਕਿ
ਆਓ ਕਹਿੰਦੇ ਫੂਲੇ ਦਾ ਭੱਜਿਆਂ ਦਾ। ਆਓ ਕਹਿੰਦੇ ਫੂਲੇ ਨੇ ਬੁਲਟ ਫੜ ਲਿਆ, ਮੇਮਾ ਦੀ ਧਰਤੀ ਹੈ। ਰਾਣਾ ਕੰਗ ਜੀ ਕਹਿੰਦੇ ਵੀ ਸ਼ਾਹ ਕੋਟੀਏ ਜਿੰਨੇ ਜੱਫੇ ਲਾਉਣਗੇ ਪਰ ਜੱਫੇ ਦਾ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਰਵੀ ਆਲੋਵਾਲ ਢੇਰੀਆਂ ਦਾ।
ਇਹ ਬੱਲੇ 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 ਬੱਲੇ, ਜਫੇ ਤੇ ਜਫਾ, ਪਰ ਸਾਹਮਣੇ ਆਲੋ ਵਾਲੀਆ ਵੱਡੇ ਤਜਰਬੇ ਦਾ ਮੱਲ ਹੈ ਮੇਰੇ ਮਿੱਤਰੋ। ਲਓ ਆਲੂ ਵਾਲੀਏ ਇਸ ਵੇਲੇ ਪੁਆਇੰਟ ਦੇ ਵਾਧੇ ਕਰਦਾ ਹੈ ਖੇਡ ਦੇ ਮੈਦਾਨ ਦੇ ਵਿੱਚ। ਐਨ ਮੈਚ ਸਿਰੇ ਦਾ ਕਿ ਜਿਨ੍ਹਾਂ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਐ।
ਫਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਲਓ ਘੋੜੇ ਦੀ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਆ ਬਿੱਲੀ ਹੈ ਲੱਲੀਆਂ ਵਾਲਾ ਨੌਜਵਾਨ। ਉਹ ਬੱਲੇ ਬੱਲੇ ਬਾਹਲੇ ਵੱਡੇ ਮੇਲੇ ਵੇ, ਉਹ ਕੀ ਤੋਂ ਕੀ ਗੱਲ ਬਣ ਗਈ। ਭੱਜ ਗਏ ਹਟਾਈ ਮਿੱਤਰਾ, ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ, ਪਰ ਥੋੜਾ ਜਿਹਾ ਪਿਆਰ ਨਾਲ, ਥੋੜੀ ਜਿਹੀ ਪੇਸ਼ੈਂਸ ਰੱਖਿਓ, ਬਾਕੀ ਮਿਹਰ ਕਰੇ ਪਰਮਾਤਮਾ। ਥੋੜਾ ਜਿਹਾ ਪਿਆਰ ਨਾਲ।
ਅਮਰੀਕ ਵੀਰੇ, ਫੂਲੇ ਦੇ ਕਿੰਨੇ ਜੱਫੇ ਹੋ ਗਏ? ਜਦੋਂ ਤਿੰਨ ਹੋ ਗਏ ਸਾਨੂੰ ਦੱਸ ਦੀ, ਆ ਕੇ ਸਾਡੇ ਤੋਂ ਪੈਸੇ ਲੈ ਜਾਵੇ।
ਇੱਕ। ਜੀ ਜੀ ਜੀ,
ਇੱਕ ਜਫਾ ਲੱਗ ਗਿਆ ਤੇ ਦਸ ਹਜ਼ਾਰ ਤਿੰਨ ਜਫਿਆਂ ਦਾ ਦਿੱਤਾ।
ਸੰਧੂ ਜੇ ਮੇਰੀ ਆਵਾਜ਼ ਨੂੰ ਸੁਣ ਰਿਹਾ ਤਾਂ ਉਹ ਜਲਦੀ ਮੇਰੇ ਨਾਲ ਆ ਕੇ ਸੰਪਰਕ ਕਰਨ, ਮੱਖਣ ਸਿੰਘ ਜੀ ਸੰਧੂ।
ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਹਿੰਦੇ ਮਨ ਸਿੰਘ ਬੁਲਟ ਇਸ ਵੇਲੇ, ਇਧਰ ਫੂਲੇ ਨੇ ਫੇਰ ਗੱਡਾ ਡਈਆਂ ਤੇ ਕਰ ਦਿੱਤਾ। ਉਹ ਵੱਡੇ ਬੱਲੋਂ ਨੇ ਵੱਡਾ ਮੱਲ ਫੜ ਲਿਆ। ਫੂਲੇ ਦੇ ਦੋ ਹੋ ਗਏ ਤੇ ਜਦੋਂ ਤਿੰਨ ਹੋ ਗਏ ਤੇ ਦਸ।
ਝੁੱਗ ਝੁੱਗ ਕੇ ਓਏ ਜਿਹਦਿਆਂ ਪੱਟਾਂ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਗਏ। ਇਧਰਲੇ ਪਾਸੇ ਸੱਤੂ ਸੁਰਖਪੁਰੀਆ ਤੇ ਪ੍ਰਭ ਬਾਠਾਂ ਵਾਲਾ। ਲੋ ਟੱਕਰ ਸਿਰੇ ਦੀ, ਓਏ ਤਾੜੀਆਂ ਤਾੜੀਆਂ ਤਾੜੀਆਂ
ਆਓ ਸਾਹਮਣੇ ਕਹਿੰਦੇ ਸੁਰਖਪੁਰੀਆ, ਲਾ ਤਕੜਾ ਜੱਫਾ ਹੈ ਨੌਜਵਾਨ।
ਕਿ ਕਿਹਨੂੰ ਕਿਹਨੂੰ ਦੁੱਖ।
ਆਓ ਖੀਰਾ ਵਾਲੀ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਉਹ ਮਿੱਤਰਾਂ ਦੇ ਕੱਪ ਦੇ ਉੱਤੇ ਅੱਜ ਵੇਖ ਲਲਕਰੇ ਪੈਂਦੇ। ਪੰਡਾਲ ਬੇਟ ਪਿੰਡ ਹੈ ਬੁਲਟ ਦਾ, ਇਹਦੇ ਦਾਦੇ ਪੜਦਾਦੇ ਉੱਠ ਕੇ ਉੱਚਾ ਬੇਟ ਪਿੰਡ ਦੇ ਵਿੱਚ ਆ ਗਏ। ਉੱਚਾ ਬੇਟ ਤੋਂ ਕਹਿੰਦੇ ਖੀਰਾ ਵਾਲੀਆਂ ਸਾਂਝਾਂ ਪੈ ਗਈਆਂ। ਆ ਕਹਿੰਦੇ ਉਹ ਤੀਜਾ ਜੱਫਾ ਲੱਗਣ ਜਾ ਰਿਹਾ ਉਹ ਖੀਰਾ ਵਾਲੀਆ, ਪਰ ਨੰਬਰ
ਬੁਲਟ ਜੋੜਦਾ ਹੈ ਮੇਰੇ ਵੀਡੀਓ, ਬੁਲਟ ਖੀਰਾਂ ਵਾਲੀਆ ਪੀਰ ਕਰੀਸ਼ੇ ਵਾਲਾ ਕਹਿੰਦੇ ਕੋਚ ਹੈ ਸ਼੍ਰੀ ਵੇਰ ਸਾਹਿਬ ਕਬੱਡੀ ਕਲੱਬ ਕਪੂਰਥਲੇ ਦੀ ਟੀਮ ਦਾ ਮੇਰੇ ਵੀਡੀਓ।
ਪ੍ਰਭ ਵੀਰੇ, ਟੀਮਾਂ ਸੱਦ ਲਈਆਂ ਅਗਲੀਆਂ ਮੇਰਾ ਵੀਰ।
ਲਓ ਟੌਪ ਦੇ ਖਿਡਾਰੀ ਕਹਿੰਦੇ ਆ ਗਏ ਮੇਰੇ ਵੀਰੇ, ਚੋਟੀ ਚੋਟੀ ਦੇ ਮੱਲ ਪੁੱਜੇ ਐ। ਆਹ ਸਾਹਮਣੇ ਇਸ ਵੇਲੇ ਆਲੋ ਵਾਲੀਆ ਰਵੀ ਤੇ ਦੂਜੇ ਪਾਸੇ ਸੁਰਖਪੁਰੀਆ ਬਰੂਸਲੀ, ਕਿ ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ।
ਯਾਰ ਪਲੀਜ਼ ਬੇਨਤੀ ਆ। ਹਾਂਜੀ ਅਮਰੀਕ ਵੀਰੇ।
ਜਿਹਦੀ ਡਿਊਟੀ ਦੀ ਬਹਿ ਜਾਓ ਵੀਰ ਬਣ ਕੇ, ਮੇਲਾ ਬਹੁਤ ਜ਼ਿਆਦਾ ਭਰ ਗਿਆ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੱਥੇ ਜਿੱਥੇ ਜਗ੍ਹਾ ਮਿਲਦੀ ਬਹਿ ਜਾਓ। ਇੱਧਰ ਕਹਿੰਦੇ ਕਿਹੜੇ ਨੇ ਕਿਹੜਾ, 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 ਕਿਹੜੇ ਨੇ ਕਿਹੜਾ।
ਓਏ ਭੰਗੜੇ ਪੈ ਗਏ, ਭੰਗੜੇ ਪੈ ਗਏ, ਭੰਗੜੇ ਪੈ ਗਏ, ਭੰਗੜੇ ਪੈ ਗਏ।
ਆਓ ਨੌਜਵਾਨ ਕਹਿੰਦੇ ਗੁੰਨੀ ਹੈ ਅਹਿਮਦਵਾਲ ਦੀ ਧਰਤੀ ਦਾ, ਆਓ ਚੀਮਿਆਂ ਵਾਲੇ ਕਹਿੰਦੇ ਨਭ ਨੂੰ ਜੱਫਾ ਲਾ ਕੇ, ਪਰ ਆਪਾਂ ਮਾੜੀ ਜੀ ਸਮਝ ਆਉਣ ਦੀ ਹੈ ਲੋਕਾਂ ਨੂੰ, ਮਾੜੀ ਜੀ ਸਮਝ ਆਉਣ ਦੀ ਹੈ ਲੋਕਾਂ ਨੂੰ, ਥੋੜਾ ਜਿਹਾ ਸਬਰ ਰੱਖੀਏ। ਲੈ ਕਰ ਗੱਲ ਬੁਲਟ ਦੀ ਹੁਣ।
ਲਾ ਬੁਲਟ ਇਸ ਵੇਲੇ ਖੀਰਾਂ ਵਾਲੀ ਆ, ਪੈਂਦੀ ਰੇਡ ਤੇ ਦੂਜੇ ਪਾਸੇ ਸੋਹਣੀ ਫੱਕਰ ਝੰਡੇ ਵਾਲਾ। ਬੁਲਟ ਤੇ ਸੋਹਣੀ, ਉਹ ਭੰਗੜੇ ਪੈ ਗਏ ਮੇਰੇ ਮਿੱਤਰੋ। ਇੱਕ ਪਾਸੇ ਬੁਲਟ ਨਾਲ ਸੋਹਣੀ ਹੈ, ਮੁਕਾਬਲਾ ਸਖਤ ਹੈ। ਓਏ ਮਹਿਮ ਵਾਲਿਓ, ਕੀ ਹਾਲ ਚਾਲ ਹੈ? ਆਓ ਬੱਲੇ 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 ਬੱਲੇ। ਓਏ ਐਂ ਦਾ ਮੁੱਲ ਮੁੜਿਆ ਕਿ ਨਹੀਂ ਫੇਰ? ਲਓ ਕਹਿੰਦੇ ਕੈਨੇਡਾ ਵਰਲਡ ਕੱਪ ਦਾ ਬੈਸਟ ਖੀਰਾਂ ਵਾਲੀਆ ਬੁਲਟ, ਖੀਰਾਂ ਵਾਲੀਆ ਬੁਲਟ ਚਾਰ ਨੇ ਐਨ ਕਹਿੰਦੇ ਬਿੱਲੀ ਲੱਲੀਆਂ ਵਾਲਾ ਮੇਰੇ ਮਿੱਤਰੋ। ਓਏ ਬੱਲੇ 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 ਬੱਲੇ
ਬੱਲੇ ਬੱਲੇ, ਬੁਲਟ ਫੇਰ ਫੜ ਲਿਆ। ਇਹ ਪਰ ਕਹਿੰਦੇ ਤਾੜੀ ਤੇ ਤਾੜੀ ਵੱਜਦੀ ਹੈ। ਆਓ
ਫੂਲੇ ਵੀਰੇ, ਆ ਕੇ ਆਪਣਾ ਦਸ ਹਜ਼ਾਰ ਲੈ ਜਾ। ਦੋ ਜੱਫਿਆਂ ਨਾਲ ਤੈਨੂੰ ਦਸ ਹਜ਼ਾਰ ਦੇ ਦੇਣਾ। ਤਿੰਦਾ ਕਹਿੰਦਾ, ਤਿੰਦਾ ਯੂਕੇ, ਪੀਟਾ ਯੂਕੇ, ਸੁੱਖਾ ਕੈਨੇਡਾ, ਰਾਜਾ ਕੈਨੇਡਾ, ਇੰਦਰਪਾਲ, ਆ ਕੇ ਦਸ ਹਜ਼ਾਰ ਲੈ ਜਾਓ ਜੀ ਫੂਲੇ ਦੇ ਦੋ ਜੱਫਿਆਂ ਦਾ।
ਲਓ ਸਾਹਮਣੇ ਇਧਰਲੇ ਪਾਸੇ ਕਿ ਕੰਮ ਕਰ ਦੱਸ ਤੇਰਾ ਕੀ ਹੈ ਚੋਬਰਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਨਖਰੋ, ਹੱਲਾ ਗੁੱਲਾ ਰੱਖੀਦਾ।
ਸਟੇਜ ਦੇ ਮੂਹਰੇ ਖੜੇ ਆ ਪ੍ਰਬੰਧਕ ਕਹਿੰਦੇ ਵੀ ਇਹਨਾਂ ਨੂੰ ਆਪਾਂ ਬੇਨਤੀ ਕਰਕੇ ਵੇਖ ਲਈਏ ਵੀ ਬੇਨਤੀ, ਜਿਹੜੇ ਵੀਰ ਸਟੇਜ ਦੇ ਮੂਹਰੇ ਖੜ ਗਏ ਆ, ਹੱਥ ਬੰਨ ਕੇ ਬੇਨਤੀ ਆ, ਬਹਿ ਜਾਓ ਵੀਰ ਬਣ ਕੇ। ਸਟੇਜ ਤੇ ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਦੇਖਣ ਦੀ ਏ। ਇਹ ਪਰ ਕਹਿੰਦੇ ਮਹਿਮਾ ਦੇ ਮੇਲੇ 'ਤੇ ਓ ਰਵੀ ਨੇ, ਰਵੀ ਨੇ, ਰਵੀ ਨੇ, ਰਵੀ ਨੇ, ਓ ਰਵੀ ਨੇ,
ਉਹ ਰਵੀ ਨੇ ਬੁਲਟ ਫੜ ਲਿਆ। ਓਏ ਐਂ ਦਾ ਮੁੱਲ ਮੁੜਿਆ ਮਹਿਮਾ ਵਾਲਿਓ, ਦੱਸਿਓ ਫੇਰ।
ਕਬੱਡੀ।
ਇਹ ਆ ਬੱਲੇ ਬੱਲੇ, ਇੱਕ ਪਾਸੇ ਕਰਨ ਤੇ ਦੂਜੇ ਪਾਸੇ ਧੁਲੇਤੇ ਵਾਲਾ ਹੁੰਦੀ ਬੱਲੇ ਬੱਲੇ ਹੰਦਿਆਂ ਦੇ ਲਾਗੇ ਡੀ ਦੇ ਦਰਮਿਆਨ। ਓਏ ਤਾੜੀਆਂ ਮੁੰਡੇ ਲਈ। ਬਾਵੇ ਤਲਬਣ ਵਾਲਿਆ, ਆ ਮੁੰਡੇ ਨੇ ਵੀ ਕਹਿੰਦੇ ਬੱਲੇ ਬੱਲੇ ਕਰਾਈ ਮੇਰੇ ਮਿੱਤਰੋ, ਇਹਨੇ ਵੀ ਕਹਿੰਦੇ ਅੜੇ ਕੰਡੇ ਕੱਢੇ ਆ ਤੇ ਇਸ ਵੇਲੇ ਮੈਚ ਸਮਾਪਤ।